ਇਹ ਕਹਿੰਦੇ ਕਿ ਬਈ ਕਿਸਾਨਾਂ ਦੀ ਮੀਟਿੰਗ ਬਾਰੇ ਦੱਸਿਓ। Sanyukt Kisan Morcha ਨੇ ਅੱਜ ਬਈ ਸਰਬ ਪਾਰਟੀ ਮੀਟਿੰਗ ਦੀ ਗੱਲ ਕਰੀ ਹੈ ਉਹਨਾਂ ਨੇ।
ਮੈਂ ਦੇਖੋ, ਮੀਟਿੰਗ ਸੱਦੀ ਆ, ਇੰਨੀ ਕੁ ਜਾਣਕਾਰੀ ਆਪਣੇ ਕੋਲ।
ਜੀ।
ਹੁਣ ਉਸ ਮੀਟਿੰਗ 'ਚ ਕੌਣ ਪਹੁੰਚਦਾ? ਸਰਬਦਲੀ ਮੀਟਿੰਗ ਆ, ਪਰ ਉਹਦੇ 'ਚ ਉਹਨਾਂ ਦਾ ਏਜੰਡਾ ਇੱਕ ਤੇ ਹੈਗਾ US ਦੇ ਨਾਲ ਜੋ free trade ਐਗਰੀਮੈਂਟ ਦੀ ਗੱਲ ਚੱਲ ਰਹੀ ਹੈ ਤੇ ਪਾਈਪਲਾਈਨ 'ਚ ਹਾਲੇ ਹੋਇਆ ਤਾਂ ਹੈ ਨਹੀਂ।
ਜੀ। ਹੂੰ। ਜੀ।
ਦੂਜੇ ਪਾਸੇ ਲੈਂਡ ਪੂਲਿੰਗ ਨੀਤੀ ਹੈ ਜਿਹੜੀ, ਉਹ ਵੀ ਇਹਨਾਂ ਦੇ ਏਜੰਡੇ ਦਾ ਪ੍ਰਮੁੱਖ ਨੁਕਤਾ ਹੈ।
ਜੀ। ਹੂੰ।
ਹੁਣ ਸਰਬਦਲੀ ਮੀਟਿੰਗ 'ਚ ਕੌਣ ਪਹੁੰਚਦਾ ਇਹ ਵੀ ਇੱਕ ਬੜਾ ਵੱਡਾ ਸਵਾਲ ਹੈ, ਕਿਉਂਕਿ ਇੱਕ ਭਾਜਪਾ ਨਾਲ ਜੁੜਦਾ ਮੁੱਦਾ ਹੈ ਕੇਂਦਰ ਦਾ, ਇੱਕ ਜੁੜਦਾ ਇਹਨਾਂ ਦੇ ਨਾਲ, ਇੱਥੋਂ ਦੀ ਸਰਕਾਰ ਦੇ ਨਾਲ, ਆਮ ਆਦਮੀ ਪਾਰਟੀ ਦੇ ਨਾਲ।
ਜੀ। ਹੂੰ।
ਤਾਂ ਬਈ ਆਪਾਂ ਨੂੰ ਵੇਖਣਾ ਹੋਏਗਾ ਕਿ ਉੱਥੇ ਪਹੁੰਚਦਾ ਕੌਣ ਕੌਣ ਆ, ਕਿਉਂਕਿ ਇਹਨਾਂ ਨੇ 30 ਜੁਲਾਈ ਨੂੰ SKM ਵਾਲਿਆਂ ਨੇ ਇੱਕ ਟਰੈਕਟਰ ਮਾਰਚ ਦਾ ਪ੍ਰੋਗਰਾਮ ਜਿਹੜਾ ਪਹਿਲਾਂ ਹੀ ਅਗਾਊਂ ਹੀ ਐਲਾਨਿਆ ਹੋਇਆ।
ਜੀ। ਜੀ।
ਸੋ ਇਸ ਕਰਕੇ ਨੁਕਤੇ ਤੇ ਕਲੀਅਰ ਹੈ, ਏਜੰਡਾ ਕਲੀਅਰ ਹੈ ਕਿ ਬਈ ਇਹਨਾਂ ਇਹਨਾਂ ਗੱਲਾਂ ਤੇ ਆਪਾਂ ਸਵਾਲ ਜਵਾਬ ਕਰਾਂਗੇ ਜਾਂ ਚਰਚਾ ਕਰਾਂਗੇ।
ਹੂੰ। ਹੂੰ ਹੂੰ।
ਪਰ ਹੁਣ ਇਹ ਦੇਖਣਯੋਗ ਗੱਲ ਹੋਏਗੀ ਕਿ ਉੱਥੇ ਪਹੁੰਚਦਾ ਕੌਣ ਕੌਣ ਹੈ। ਮੀਟਿੰਗ ਸ਼ੁਰੂ ਹੋਈ ਹੈ ਹਾਲੇ, ਸ਼ਾਮ ਤੱਕ ਆਪਾਂ ਨੂੰ ਨਿਤਾਰਾ ਹੋ ਕੇ ਪਤਾ ਲੱਗੂਗਾ ਕਿ ਕੌਣ ਕੌਣ ਜਾਂਦਾ ਹੈ, ਕਿਸ ਤਰ੍ਹਾਂ ਦੀ ਚਰਚਾ ਹੁੰਦੀ ਹੈ।
ਆ ਜਾਣੀ ਅਪਡੇਟ, ਬਿਲਕੁਲ ਜੀ। ਜੀ।
ਚਲੋ ਸੋਹਣੀ ਗੱਲ ਹੈ ਕਿ ਕਿਸੇ ਵੀ ਐਕਸ਼ਨ ਨੂੰ ਤੱਤ ਫੱਟ ਲਾਗੂ ਕਰਨ ਤੋਂ ਪਹਿਲਾਂ ਇੱਕ ਚਰਚਾ ਕਰ ਲਈ ਜਾਵੇ, ਉਹਦਾ ਜੇ ਹੱਲ ਨਿਕਲਦਾ ਤਾਂ ਠੀਕ ਹੈ।
ਕਰ ਲੈਣੀ ਚਾਹੀਦੀ, ਬਿਲਕੁਲ ਜੀ।
ਮੈਨੂੰ ਲੱਗਦਾ ਭਾਜਪਾ ਨੂੰ ਵੀ ਜਾਣਾ ਚਾਹੀਦਾ ਕਿ ਭਾਈ ਉਹਨਾਂ ਨੂੰ ਭਰੋਸਾ ਦਿਓ ਕਿ free trade ਐਗਰੀਮੈਂਟ ਹੋਏਗਾ ਤਾਂ ਦੇਸ਼ ਦਾ ਭਲਾ ਹੋ ਜਾਏਗਾ, ਪਰ ਉਹਦੇ 'ਚ ਖੇਤੀ ਜਾਂ ਡੇਅਰੀ ਪ੍ਰੋਡਕਟ ਜਾਂ ਤੁਹਾਡੇ ਨਾਲ ਜੁੜੀਆਂ ਜਿਹੜੀਆਂ ਜੋ ਵੀ ਸਮੱਸਿਆਵਾਂ ਬਾਈ, ਉਹ ਨਹੀਂ ਪੈਦਾ ਹੋਣ ਦੇਵਾਂਗੇ।
ਹੂੰ। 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 ਜੀ ਜੀ।
ਤਾਂ ਭਰੋਸਾ ਦਿਓ ਅਗਲਿਆਂ ਨੂੰ,
ਬਿਲਕੁਲ ਬਿਲਕੁਲ, ਤੁਹਾਡੇ ਕੋਲ ਵੀ ਮੌਕਾ ਹੈ ਤੇ ਉੱਧਰ ਗੱਲ ਕਰਨ ਦਾ ਮੌਕਾ।
ਆਪਣੇ ਆਪ ਹੀ। ਹਾਂਜੀ, ਆਪਣੇ ਆਪ ਹੀ ਉਹ ਮੌਕਾ ਨਾ ਬਣੇਗਾ। ਤੇ ਲੈਂਡ ਪੂਲਿੰਗ ਦੇ ਵਿੱਚ ਦੇਖੋ, ਸਤਿੰਦਰ ਜੈਨ ਹੋਰਾਂ ਨੇ ਟ੍ਰੇਨਿੰਗ ਤੇ ਦਿੱਤੀ MLAs ਨੂੰ, ਤਾਂ MLAs ਹੀ ਚਲੇ ਜਾਣ, ਕਿਸਾਨ ਕਿਹੜਾ ਖਾ ਚੱਲੇ ਆ।
ਜੀ। ਹੂੰ।
ਉਹੀ ਜਾ ਕੇ ਉਹਨਾਂ ਨੂੰ ਸਮਝਾ ਦੇਣ ਕਿ ਬਈ ਇਹ ਕਿੱਦਾਂ ਮਹੱਤਵਪੂਰਨ ਹੈ, ਕਿਉਂਕਿ ਇਹਨਾਂ ਦੀ ਐਡ ਤੇ ਇਹ ਕਹਿੰਦੀ ਹੈ ਕਿ ਲੈਂਡ ਪੂਲਿੰਗ ਆ ਕਿੰਨੇ ਹੁਣ ਵਿਧਾਇਕ ਹੈ ਜਿਹੜੇ ਪੋਸਟ ਪਾਈ ਬੈਠੇ ਸਨ, ਮੰਤਰੀ ਪਾਈ ਬੈਠੇ ਸਨ ਕਿ ਬਈ ਬੜਾ ਹੁੰਗਾਰਾ ਮਿਲਿਆ, ਪਰ HT ਦੀ ਖਬਰ ਇਹ ਕਹਿੰਦੀ ਆ ਕਿ 1600 ਜਿਹੜੀਆਂ ਅਰਜ਼ੀਆਂ ਉਹ ਇਹਦੇ ਵਿਰੋਧ ਦੇ ਵਿੱਚ ਆਈਆਂ ਉੱਥੇ ਤੇ 5 ਇਹਦੇ ਹੱਕ ਚ ਆਈਆਂ।
ਆਹੋ ਜੀ। ਹੂੰ। ਜੀ। ਹੂੰ। ਜੀ।
ਲਓ ਆਹ ਤੇ ਰਿਸਪੌਂਸ ਮਿਲ ਰਿਹਾ ਜੀ।
ਲਓ, ਫਿਰ ਤਾਂ ਚੰਗਾ ਹੁੰਗਾਰਾ ਤੇ ਇਸੇ ਨੂੰ ਕਹਿ ਸਕਦੇ ਹਾਂ ਫਿਰ ਆਪਾਂ।
ਹਾਂਜੀ ਹਾਂਜੀ ਹਾਂਜੀ
ਚਲੋ ਭਾਵੇਂ ਦੂਜੇ ਪਾਸੇ ਹੀ ਸਹੀ। ਸੋਢੀ ਸਾਹਿਬ, ਇਹ ਗੱਲਬਾਤ ਹੋ ਚੁੱਕੀ ਹੈ ਜੀ ਦਰਬਾਰ ਸਾਹਿਬ ਨੂੰ ਧਮਕੀਆਂ ਦੇਣ ਵਾਲੇ ਦੀ ਜਿਹੜੀ ਹੈ ਉਹ ਗੱਲਬਾਤ ਸ਼ੁਰੂ ਦੇ ਵਿੱਚ ਹੀ ਹੋ ਗਈ ਹੈ।
ਹਾਂਜੀ, ਸੋਢੀ ਸਾਹਿਬ ਤੁਸੀਂ 3:30 ਆਇਆ ਕਰੋ ਪਲੀਜ਼ ਯਾਰ,
ਜੀ ਜੀ ਜੀ, ਉਹ ਤੇ ਸ਼ੁਰੂ ਦੇ ਵਿੱਚ ਹੀ ਗੱਲਬਾਤ ਆਪਾਂ ਕਰ ਚੱਲੇ ਹਾਂ ਤੇ ਖੈਰ ਹੁਣ ਆਪਾਂ
ਆਇਆ ਕਰੋ 3:30, ਤੂਤਾਂ ਵਾਲੇ ਖੂਹ ਤੇ ਤੇ ਗੱਲਾਂ ਕਰੀਏ ਮੂੰਹ ਤੇ।
ਆਹੋ।